ਹੁਣ ਹੋਈ।
ਪੈ ਗਿਆ, ਪੈ ਗਿਆ।
ਰੋਕ ਲਓ 2 ਮਿੰਟ।
ਇੱਕ ਮਿੰਟ ਭਾਜੀ, ਕਾਕੇ ਆਜੋ ਇੱਧਰ ਨਾਲ ਲੱਗੋ। ਆਜੋ, ਇੱਕ ਮਿੰਟ ਭਾਜੀ, ਕੁਰਸੀ ਪਿੱਛੇ ਹੋ ਬੜੀ ਬੜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਰਦਾਰ ਹਰਸੁੰਦਰ ਸਿੰਘ ਢਿੱਲੋਂ ਜੀ ਦੇ ਘਰ ਬੈਠੇ ਹਾਂ, ਜੋ ਕਿਸਾਨੀ ਮੋਰਚੇ ਦੇ ਵਿੱਚ 19 ਮਾਰਚ ਨੂੰ ਜੋ ਕੇਂਦਰ ਸਰਕਾਰ ਨਾਲ ਮੀਟਿੰਗ ਹੋਣ ਜਾ ਰਹੀ ਸੀ, ਉਸ ਮੀਟਿੰਗ ਵਿੱਚ ਸ਼ਾਮਲ ਸੀ ਸਾਡੇ ਨਾਲ। ਔਰ ਪੰਜਾਬ ਸਰਕਾਰ ਨੇ ਬਹੁਤ ਹੀ ਘਿਨਾਉਣੀ ਹਰਕਤ ਕਰਦਿਆਂ ਹੋਇਆਂ, ਜਦੋਂ ਕਿ ਕੇਂਦਰ ਸਰਕਾਰ ਨਾਲ ਸਾਡੇ ਮਸਲੇ ਸਾਰੇ ਮੰਗਾਂ ਸਾਡੀਆਂ ਕੇਂਦਰ ਸਰਕਾਰ ਨਾਲ ਸੀ, ਦੋਨਾਂ ਮੋਰਚਿਆਂ ਨੂੰ, ਸ਼ੰਭੂ ਔਰ ਖਨੌਰੀ ਨੂੰ ਉਠਾਉਣ ਵਾਸਤੇ ਸਾਰੇ ਆਗੂਆਂ ਨੂੰ ਚੰਡੀਗੜ੍ਹ ਪੰਜਾਬ ਬਾਰਡਰ ਤੇ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਜਿਹੜਾ ਵਾ ਪਟਿਆਲੇ ਸਾਨੂੰ ਜਿਹੜਾ ਵਾ ਬਹਾਦਰਗੜ੍ਹ ਕਿਲ੍ਹੇ 'ਚ ਲੈ ਗਏ, ਉਸ ਤੋਂ ਬਾਅਦ ਜੇਲ੍ਹ ਭੇਜਤਾ। ਔਰ ਉਸੇ ਰਾਤ ਨੂੰ ਹੀ ਜਿੰਨਾ ਕਿਸਾਨਾਂ ਦੀਆਂ ਟਰਾਲੀਆਂ ਸੀ, ਘਰ ਬਣੇ ਹੋਏ ਸੀਗੇ, ਤੰਬੂ ਲੱਗੇ ਹੋਏ ਸੀਗੇ, ਲੰਗਰ ਲੱਗੇ ਸੀਗੇ, ਉਹ ਸਭ ਭੰਨ ਤੋੜ ਕੀਤੀ ਔਰ ਆਪਣੇ ਗੁੰਡੇ ਬਦਮਾਸ਼ਾਂ ਨੂੰ ਲਿਆ ਕੇ ਲੁੱਟਾਂ ਕਰਵਾਈਆਂ। ਇੱਥੋਂ ਤੱਕ ਜੋ ਵੱਡੇ ਵੱਡੇ ਅਹੁਦਿਆਂ 'ਤੇ ਬੈਠੇ MLA, ਉਹਨਾਂ ਨੇ ਆਪਣੇ ਗੁੰਡੇ ਲਿਆ ਕੇ ਟਰਾਲੀਆਂ ਚੋਰੀ ਕਰਵਾਈਆਂ। ਵੀਡੀਓ ਸਾਹਮਣੇ ਆ ਰਹੀਆਂ ਨੇ ਕਿ ਕਿਸ ਤਰ੍ਹਾਂ ਉੱਥੇ ਗੁੰਡਾਗਰਦੀ ਦਾ ਨਾਚ ਹੋਇਆ ਪੁਲਿਸ ਦੀਆਂ ਅੱਖਾਂ ਦੇ ਸਾਹਮਣੇ। ਸੋ ਇਹ ਬਹੁਤ ਹੀ ਘਿਨਾਉਣੀ ਹਰਕਤ ਸੀ। ਉਹਦੇ ਰੋਸ ਵਜੋਂ ਹੀ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜੋ 26 ਨਵੰਬਰ ਤੋਂ ਮਰਨ ਵਰਤ ਤੇ ਬੈਠੇ ਹੋਏ ਸੀਗੇ, ਉਹਨਾਂ ਨੇ 19 ਮਾਰਚ ਨੂੰ ਪਾਣੀ ਤੱਕ ਵੀ ਲੈਣਾ ਛੱਡਤਾ ਸੀਗਾ ਔਰ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਗਈ। ਸਰਕਾਰ ਮੀਟਿੰਗਾਂ ਦਾ ਦੌਰ ਚੱਲਿਆ। ਕੱਲ੍ਹ ਰਾਤ ਨੂੰ ਸਾਡੀ ਜਿਹੜੀ ਮੀਟਿੰਗ ਫਾਈਨਲ ਹੋ ਕੇ ਕਿ ਪੂਰੇ ਡੱਲੇਵਾਲ ਦੀ ਇੱਕੋ ਸ਼ਰਤ ਸੀ ਕਿ ਪੂਰੇ ਕਿਸਾਨ ਔਰ ਕਿਸਾਨ ਆਗੂ ਛੱਡੇ ਜਾਣ, ਉਸ ਤੋਂ ਬਾਅਦ ਮੈਂ ਪਾਣੀ ਦਾ ਘੁੱਟ ਭਰੂੰਗਾ। ਅੱਜ ਪਿਛਲੀ ਜਿਹੜੀ ਰਾਤ ਲੰਘੀ ਆ, ਉਦੋਂ ਸਾਰੇ ਆਗੂ ਜੋ ਜਿੰਨੇ ਸਾਡੇ ਕਿਸਾਨ ਸੀ ਉਹ ਰਿਹਾਅ ਕੀਤੇ ਗਏ। ਉਸ ਤੋਂ ਪਟਿਆਲੇ ਆਪਾਂ ਪਾਰਕ ਹਸਪੀਟਲ ਜਾ ਕੇ ਡੱਲੇਵਾਲ ਸਾਹਿਬ ਨੂੰ ਪਾਣੀ ਦਾ ਘੁੱਟ ਪਿਆ ਕੇ ਜਿਹੜਾ ਵਾ ਉਹਨਾਂ ਨੂੰ ਪਰਮਾਤਮਾ ਅੱਗੇ ਅਰਦਾਸ ਕੀਤੀ ਕਿ ਪਰਮਾਤਮਾ ਨੂੰ ਜ਼ਿੰਦਗੀ ਬਖਸ਼ੇ ਔਰ ਇਸੇ ਤਰ੍ਹਾਂ ਲੜਾਈਆਂ ਲੜਦੇ ਰਹਿਣ, ਅਸੀਂ ਉਹਦੇ ਨਾਲ ਜਿਹੜੇ ਨਕਸ਼ੇ ਕਦਮਾਂ 'ਤੇ ਚੱਲਦੇ ਰਹੀਏ। ਮੈਂ ਧੰਨਵਾਦ ਕਰਦਾ ਕਿ ਸਾਡੇ ਨਾਲ ਮਨਪ੍ਰੀਤ ਸਿੰਘ ਬਾਠ, ਦਿਲਬਾਗ ਸਿੰਘ ਗਿੱਲ ਔਰ ਭਾਜੀ ਮੱਖਣ ਸਿੰਘ ਜੀ, ਇਹ ਸਭ ਸਾਡੇ ਨਾਲ ਜੇਲ੍ਹ ਦੇ ਸੀਗੇ। ਇਹ ਕੁਰਬਾਨੀ ਆਪਾਂ ਲੋਕਾਂ ਵਾਸਤੇ ਕਰ ਰਹੇ ਹਾਂ, ਨਾ ਤੇ ਕਿਸੇ ਆਪਣੇ ਪਰਸਨਲ ਮਫਾਦ ਵਾਸਤੇ। ਜੋ ਲੜਾਈ ਲੜੀ ਜਾ ਰਹੀ, ਡੱਲੇਵਾਲ ਜੀ ਲੜ ਰਹੇ ਆ, ਜਾਂ ਅਸੀਂ ਲੜ ਰਹੇ ਹਾਂ, ਇਹ ਪੂਰੇ ਸਮਾਜ ਵਾਸਤੇ, ਪੂਰੇ ਹਿੰਦੁਸਤਾਨ ਦੇ ਕਿਸਾਨਾਂ ਦੀ, ਮਜ਼ਦੂਰਾਂ ਦੀ ਜਿਹੜੀ ਜ਼ਿੰਦਗੀ ਆ, ਉਹਨੂੰ ਬਿਹਤਰ ਬਣਾਉਣ ਵਾਸਤੇ ਲੜ ਰਹੇ ਹਾਂ। ਮੇਰੀ ਬੇਨਤੀ ਹੈ ਸਾਰੇ ਆਵਾਮ ਨੂੰ ਕਿ ਇਸ ਲੜਾਈ ਵਿੱਚ ਸਾਥ ਦਿਓ। ਇਹ ਵੀ ਉਸੇ ਆਜ਼ਾਦੀ ਦੀ ਲੜਾਈ ਵਾਂਗੂ, ਜਿਸ ਤਰ੍ਹਾਂ ਆਪਾਂ ਅੰਗਰੇਜ਼ਾਂ ਤੋਂ ਭਾਰਤ ਆਜ਼ਾਦ ਕਰਾਇਆ ਸੀਗਾ, ਇਸੇ ਤਰ੍ਹਾਂ ਜਿਹੜੀ ਆਰਥਿਕ ਗੁਲਾਮੀ ਸਾਡੇ ਪਰ ਪਾਈ ਜਾ ਰਹੀ ਹੈ, ਉਹ ਤੋਂ ਆਜ਼ਾਦੀ ਵਾਸਤੇ ਆਪਾਂ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਲੜਾਈ ਲੜਨਾ ਪੈਣਾ, ਨਹੀਂ ਤਾਂ ਸਾਡੇ ਛੋਟੇ-ਮੋਟੇ ਕਾਰੋਬਾਰ, ਸਾਡੀ ਖੇਤੀ ਜਿਹੜੀ ਆ, ਉਹ ਸਾਰੀ ਬਰਬਾਦ ਹੋ ਜਾਣੀ ਆ, ਇਹਨਾਂ ਕਾਰਪੋਰੇਟ ਦੇ ਕਬਜ਼ੇ ਚਲੇ ਜਾਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਜੇਲ੍ਹ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਸੀ? ਕਿਸਾਨਾਂ ਦੇ ਨਾਲ ਸਰਕਾਰ ਦਾ ਕੀ ਵਤੀਰਾ ਜੇਲ੍ਹ ਦੇ ਵਿੱਚ?
ਦੇਖੋ, ਜੇਲ੍ਹ ਸੁਪਰਡੈਂਟ ਨੇ ਸਾਡੇ ਨਾਲ ਬਹੁਤ ਵਧੀਆ ਵਤੀਰਾ ਕੀਤਾ। ਜਿਹੜਾ ਕਿ ਪਟਿਆਲਾ ਜੇਲ੍ਹ ਦਾ ਸੁਪਰਡੈਂਟ ਆ, ਉਹਨਾਂ ਨੇ ਵੈਸੇ ਵੀ ਮਾਹੌਲ ਮਤਲਬ ਇੰਨਾ ਵਧੀਆ ਕੀਤਾ ਹੈ, ਉੱਥੇ ਫੁੱਲ ਲਵਾਏ ਆ, ਪਾਰਕਾਂ ਬਣਾਈਆਂ, ਜਿਹੜਾ ਸਾਰੇ ਪੰਜਾਬ ਦੇ ਵਿੱਚੋਂ ਨੰਬਰ 1 ਤੇ ਜਿਹੜਾ ਜੇਲ੍ਹ ਸੁਪਰਡੈਂਟ ਆ, ਜੇ ਹੈਗਾ ਤਾਂ ਸਿਰਫ ਪਟਿਆਲੇ ਦਾ।
ਠੀਕ ਹੈ।
ਜਿਹੜੀ ਪਟਿਆਲੇ ਜੇਲ੍ਹ ਹੈ ਨੰਬਰ 1 ਆ। ਵਿੱਚ ਫੁੱਲ ਬੂਟੇ ਲਾਏ ਆ, ਰੋਟੀ ਪਾਣੀ ਸਾਨੂੰ ਬਹੁਤ ਵਧੀਆ ਟਾਈਮ ਨਾਲ ਦਿੰਦਾ ਰਿਹਾ। ਸਾਡੇ ਨਾਲ ਉਹਨੇ ਬਿਹੇਵ ਬਹੁਤ ਵਧੀਆ ਕੀਤਾ। ਜਿਹੜਾ ਪ੍ਰਸ਼ਾਸਨ ਦਾ ਬਿਹੇਵ ਆ ਪੰਜਾਬ ਸਰਕਾਰ ਦਾ, ਉਹਦਾ ਕੋਈ ਬਿਹੇਵ ਬਾਹਲਾ ਵਧੀਆ ਨਹੀਂ ਸੀਗਾ। ਉਹਨਾਂ ਨੇ ਕੁਛ ਹਰਕਤਾਂ ਕਾਫੀ ਭੈੜੀਆਂ ਕੀਤੀਆਂ, ਕਈਆਂ ਨੂੰ ਕੁੱਟਮਾਰ ਵੀ ਕੀਤੀ ਆ। ਇੱਕ ਬ੍ਰਹਮ ਕੇ ਸੀਗਾ ਪ੍ਰਧਾਨ, ਉਹਨੂੰ ਵੀ ਕੁੱਟਿਆ। ਹੋਰ ਵੀ ਕਈਆਂ ਦੇ ਮਤਲਬ ਲਾਠੀਚਾਰਜ ਵੀ ਕੀਤਾ, ਕਿ ਗੁੱਝੀਆਂ ਸੁੱਟਾਂ ਮਾਰੀਆਂ, ਕਿਸੇ ਦੇ ਕੁਛ ਕੀਤਾ। ਸਾਡੇ ਭੰਨ ਤੋੜ ਸਮਾਨ ਦੀ ਬਹੁਤ ਕੀਤੀ ਗਈ। ਔਰ ਉਹ ਜਿਹੜੀਆਂ ਚੀਜ਼ਾਂ ਆ, ਉਹ ਸਰਕਾਰ ਨੇ ਜ਼ਰੂਰ ਬਹੁਤ ਵੱਡੀ ਗਲਤੀ ਕੀਤੀ ਆ। ਔਰ ਜ਼ਿੰਦਗੀ ਦੇ ਵਿੱਚ ਪਹਿਲਾਂ ਇਹ ਦੇਖਿਆ ਪ੍ਰੋਗਰਾਮ ਕਿ ਜਿਹਦੇ ਵਿੱਚ ਸੰਘਰਸ਼ ਚੱਲਦਾ, ਮੀਟਿੰਗਾਂ ਦਾ ਦੌਰ ਚੱਲਦਾ, ਉਹਦੇ ਵਿੱਚ ਹੀ ਧਰਨਾ ਜਿਹੜਾ ਚੱਕਿਆ ਗਿਆ। ਜੇ ਕਿਤੇ ਮੀਟਿੰਗਾਂ ਦਾ ਦੌਰ ਟੁੱਟ ਜਾਂਦਾ, ਫਿਰ ਧਰਨਾ ਚੱਕਦੇ, ਕੋਈ ਗੱਲ ਹੋਰ ਸੀ। ਪਰ ਗੱਲ ਸਾਡੀ ਲੜਾਈ ਸੀਗੀ ਸੈਂਟਰ ਨਾਲ। ਜਿਹੜੀ ਪੰਜਾਬ ਸਰਕਾਰ ਆ, ਇਹਨਾਂ ਨੇ ਖਾਮਖਾਹ ਆਣ ਕੇ ਪੰਗਾ ਲਿਆ ਔਰ ਇਹਨੂੰ ਮੇਰੇ ਖਿਆਲ ਬਹੁਤ ਮਹਿੰਗਾ ਪਊਗਾ। ਕਈ ਅੱਗੇ ਸਰਕਾਰਾਂ ਨਾਲ ਇਹੋ ਜਿਹੇ ਹਾਲ ਹੁੰਦੇ ਹੁੰਦੇ, ਜਦੋਂ ਸੱਤਾ ਦੇ ਨਸ਼ੇ ਦੇ ਵਿੱਚ ਮਾੜੇ ਕੰਮ ਕਰਦੇ ਆ ਨਾ, ਉਸ ਤੋਂ ਬਾਅਦ ਰਿਜ਼ਲਟ ਜਿਹੜਾ ਪਬਲਿਕ ਦਿੰਦੀ ਹੁੰਦੀ ਆ। ਜਦੋਂ ਵੋਟਾਂ ਦਾ ਦੌਰ ਆਊਗਾ, ਉਦੋਂ ਇਹਦਾ ਰਿਜ਼ਲਟ ਇਹਨਾਂ ਨੂੰ ਮਿਲ ਜਾਊਗਾ।
ਅੱਛਾ ਪ੍ਰਧਾਨ ਜੀ, ਇੱਕ ਗੱਲ ਹੋਰ ਦੱਸਿਓ, ਜਦੋਂ ਇਹਨਾਂ ਨੇ ਸਰਕਾਰ ਨੇ ਧੱਕੇਸ਼ਾਹੀ ਕੀਤੀ ਹੈ, ਮੋਰਚੇ ਬੰਦ ਕਰਾਏ ਆ, ਇਹ ਦੁਬਾਰਾ ਹੁਣ ਅੰਦੋਲਨ ਜਾਰੀ ਰਹੇਗਾ? ਇਹਦੇ ਬਾਰੇ ਦੱਸੋ।
ਦੇਖੋ, ਨਾ ਤਾਂ ਡੱਲੇਵਾਲ ਸਾਹਿਬ ਨੇ ਮਰਨ ਵਰਤ ਛੱਡਿਆ ਤੇ ਨਾ ਉਹਨੇ ਛੱਡਣਾ ਜਿੰਨਾ ਚਿਰ MSP ਨਹੀਂ ਮਿਲਦੀ। ਮੋਰਚੇ ਜਿਹੜੇ ਜਾਰੀ ਰਹਿਣੇ ਆ, ਇਹਨਾਂ ਵੀ ਅੱਜ ਇੱਥੇ ਸੀਗੇ, ਕੱਲ੍ਹ ਉੱਥੇ ਲੱਗ ਜਾਣਗੇ। ਇਹ ਵੱਖਰੇ ਵੱਖਰੇ ਚੱਲਦੇ ਰਹਿਣੇ ਆ। ਜਿੰਨਾ ਚਿਰ ਸਾਨੂੰ MSP ਨਹੀਂ ਮਿਲਦੀ, ਓਨਾ ਚਿਰ ਇਹ ਸਾਡਾ ਜਿਹੜਾ ਸੰਘਰਸ਼ ਹੈ ਚੱਲਦਾ ਰਹਿਣਾ ਆ। ਔਰ ਜਿਹੜਾ ਸਾਡੇ 4 ਮਈ ਤਰੀਕ ਸੈਂਟਰ ਸਰਕਾਰ ਨੇ ਦਿੱਤੀ ਆ ਮੀਟਿੰਗ ਦੀ, ਅਸੀਂ ਉਸ ਮੀਟਿੰਗ ਤੱਕ ਆਸ ਰੱਖਦੇ ਹਾਂ। ਉਸ ਮੀਟਿੰਗ ਦੇ ਵਿੱਚ ਸਾਨੂੰ ਫੈਸਲਾ ਕੀ ਦਿੰਦੀ ਸਰਕਾਰ, ਕੀ ਨਹੀਂ, ਉਹਦੇ ਵਿੱਚ ਪਤਾ ਲੱਗ ਜੂ।
ਧੰਨਵਾਦ।
ਚਲੋ।